ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਦੇਖੇ ਹੋਣੇ ਨੇ ਬੀ, ਇਹ ਹੈਗੇ ਨੇ ਖਰਬੂਜੇ ਤੇ ਹਦਵਾਣੇ ਦੇ ਮਿਕਸ, ਗਿੱਲੇ ਕੀਤੇ ਹੋਏ ਨੇ ਤੇ ਵਿੱਚ ਸੁੱਕੇ ਵੀ ਹੈਗੇ ਨੇ ਬੀ ਇਹਨਾਂ ਦੇ। ਇਹ ਪੁਰਾਣੇ ਜ਼ਮਾਨੇ ਦੇ ਜਿਹੜੇ ਲੋਕ ਨਾ, ਉਹ ਝੱਟ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਇਹ ਬੀ ਜਿਹੜੇ ਹੈਗੇ ਆ ਉਹ ਕੀ ਪੁਰਾਣੇ ਜ਼ਮਾਨੇ 'ਚ ਜਿਹੜੀਆਂ ਸਾਡੇ ਵੱਡੇ ਜਿਹੜੇ ਬਜ਼ੁਰਗ ਹੈਗੇ ਸੀ, ਉਹ ਔਰਤਾਂ ਕਿੱਦਾਂ ਕੱਢਦੀਆਂ ਹੁੰਦੀਆਂ ਸੀ ਗਿੱਲੇ ਕਰਕੇ। ਅਸੀਂ ਗਿੱਲੇ ਵੀ ਕੀਤੇ ਹੋਏ ਨੇ, ਸੁੱਕੇ ਵੀ ਬੀ ਹੈਗੇ ਨੇ ਵਿੱਚ। ਦੇਖੋ ਗਿੱਲੇ ਆ, ਦੇਖੋ ਇਹ ਹੈਗਾ ਹਦਵਾਣੇ ਦਾ ਬੀ ਤੇ ਉਹ ਹੈਗਾ ਇਹ ਖਰਬੂਜੇ ਦਾ ਬੀ, ਗਿੱਲੇ ਵੀ ਕੀਤੇ ਹੋਏ ਨੇ ਇਹ। ਇਹ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਆ ਔਰਤਾਂ ਹੈਗੀਆਂ ਸੀ ਨਾ, ਉਹ ਇਸ ਬੀ ਬੀਆਂ ਨੂੰ ਗਿੱਲੇ ਪੌਣੇ 'ਚ ਪਾ ਕੇ ਨਾ ਫਿਰ ਕੱਢਦੀਆਂ ਹੁੰਦੀਆਂ ਸੀ। ਇਹ ਦੇਖੋ ਬੀ, ਹੁਣ ਅਸੀਂ ਦੇਖ ਦਿਖਾਉਂਦੇ ਤੁਹਾਨੂੰ ਕੱਢ ਕੇ। ਇਹ ਦੇਖੋ, ਇਹ ਬੀ ਲਏ ਹੋਏ ਆ ਮੈਂ। ਇਹ ਦੇਖੋ, ਸੁੱਕੇ ਵੀ ਆ ਵਿੱਚ, ਗਿੱਲੇ ਵੀ ਹੈਗੇ ਨੇ। ਇਹਨੂੰ ਇੱਕ ਇੱਕ ਫੜ ਕੇ ਨਾ ਬੀ ਨੂੰ ਬਹੁਤ, ਮਤਲਬ ਕਿ ਇਹ ਧੀਰਜ ਵਾਲਾ ਕੰਮ ਹੁੰਦਾ ਸੀ, ਬਹੁਤ ਧੀਰਜ ਵਾਲਾ। ਅੱਜ ਕੱਲ੍ਹ ਦੇ ਅੱਜ ਕੱਲ੍ਹ ਤਾਂ ਕਰਨਾ ਬਹੁਤ ਔਖਾ ਹੈ ਬਾਬਾ ਇਹ ਕੰਮ। ਰੈਡੀਮੇਡ ਚੀਜ਼ਾਂ ਮਿਲਦੀਆਂ ਨੇ ਤੇ ਠਹੀਏ। ਖਰਬੂਜੇ ਦੇ ਬੀ ਅਤੇ ਹਦਵਾਣੇ ਦੇ ਬੀ, ਦੋ ਤਰ੍ਹਾਂ ਦੇ ਬੀ ਹੈਗੇ ਨੇ। ਇਹ ਖਰਬੂਜੇ ਦਾ ਕਾਲੇ ਵਾਲਾ, ਚਿੱਟੇ ਵਾਲਾ, ਚਿੱਟੇ ਵਾਲਾ ਖਰਬੂਜੇ ਦਾ, ਕਾਲੇ ਵਾਲਾ ਹਦਵਾਣੇ ਦਾ। ਇਹ ਮੋਚਨਾ ਹੈ, ਇਹ ਮੋਚਨਾ ਪਤਾ ਲੱਗਦਾ ਹੁਣ ਵੀ ਇਹ ਮੋਚਨਾ, ਇਹਨੂੰ ਮੋਚਨਾ ਕਹਿੰਦੇ ਨੇ। ਅੱਜ ਕੱਲ੍ਹ ਜਿਹਨੂੰ ਇੰਗਲਿਸ਼ ਪਲੱਕਰ ਬੋਲਿਆ ਜਾਂਦਾ ਹੈ। ਇੱਕ ਇੱਕ ਬੀ ਫੜ ਕੇ ਇਸ ਮੋਚਨੇ ਦੇ ਨਾਲ ਇਹਨੂੰ ਇਹ ਇਸ ਤਰ੍ਹਾਂ ਆਹ ਦੇਖੋ ਤੋੜਿਆ ਇਹਨੂੰ, ਕਿਉਂਕਿ ਗਿੱਲਾ ਕੀਤਾ ਹੁੰਦਾ ਨਾ, ਗਿੱਲੇ ਕਰਕੇ ਜਿਹੜਾ ਗਿੱਲਾ ਜਦੋਂ ਕਰਾਂਗੇ ਤਾਂ ਫਿਰ ਬੀ ਜਿਹੜਾ ਉਹ ਟੁੱਟਦਾ ਨਹੀਂ ਹੈਗਾ। ਦੇਖੋ ਪੂਰੀ ਗਿਰੀ ਇਸ ਤਰ੍ਹਾਂ ਨਿਕਲ ਜਾਂਦੀ ਹੈ। ਆਹ ਦੇਖੋ, ਪੂਰੀ ਗਿਰੀ ਨਿਕਲ ਜਾਂਦੀ ਹੈ ਖਰਬੂਜੇ ਜਾਂ ਹਦਵਾਣੇ ਦੀ ਗਿੱਲੇ ਕਰਨ ਦੇ ਨਾਲ। ਔਰਤਾਂ ਪੁਰਾਣੇ ਜ਼ਮਾਨੇ ਦੀਆਂ ਜਿਹੜੀਆਂ ਸੀ, ਇਹ ਛਿਲਕੇ ਵੱਖ ਹੋ ਜਾਂਦੇ ਨੇ ਅਤੇ ਇਹ ਬੀ ਵੱਖ ਹੋ ਜਾਂਦੇ ਨੇ। ਇਹ ਦੇਖੋ, ਇਹ ਬੀ ਹੋ ਗਏ, ਕੱਢੇ ਹੋਏ ਨੇ ਬੀ। ਇੱਕ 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 ਬੀ ਲੈ ਕੇ ਉਹਨੂੰ ਮੋਚਨੇ ਦੇ ਨਾਲ, ਪਲੱਕਰ ਦੇ ਨਾਲ ਕੱਢਣਾ ਬਹੁਤ ਹੀ ਧੀਰਜ ਦਾ ਕੰਮ ਹੈ, ਬਹੁਤ ਧੀਰਜ ਦਾ। ਅਤੇ ਅੱਜ ਕੱਲ੍ਹ ਅੱਜ ਕੱਲ੍ਹ ਤਾਂ ਬਾਬਾ ਇਹੋ ਜਿਹੇ ਕੰਮ ਨਹੀਂ ਹੁੰਦੇ। ਰੈਡੀਮੇਡ ਕੰਮ, ਬੰਦਾ ਕਹਿੰਦਾ ਵੀ ਰੈਡੀਮੇਡ ਸਾਨੂੰ ਬਣੀ ਬਣਾਈ ਚੀਜ਼ ਬਸ ਮਿਲੀ ਜਾਵੇ, ਪਰ ਇਹ ਬੀਜ ਜਿਹੜੇ ਨੇ ਬਹੁਤ ਹੀ ਤਾਕਤਵਰ ਨੇ, ਮਗਜ਼ ਹੈਗੇ ਨੇ। ਆਹ ਦੇਖੋ, ਬਹੁਤ ਤਿੱਖੇ ਹੁੰਦੇ ਨੇ। ਜਦੋਂ ਸੁੱਕੇ ਸੁੱਕੇ ਆਪਾਂ ਕੱਢਦੇ ਹਾਂ ਤਾਂ ਇਹ ਵੱਜਦੇ ਵੀ ਹੈਗੇ ਨੇ ਹੱਥਾਂ 'ਤੇ। ਇਸੇ ਕਰਕੇ ਗਿੱਲੇ ਕਰਕੇ ਇਹਨੂੰ ਜਿਹੜਾ ਵਾ ਬੀਆਂ ਨੂੰ ਜਿਹੜਾ ਵਾ ਉਹ ਕੱਢਣਾ ਪੈਂਦਾ ਹੈ। ਇਹ ਦੇਖੋ, ਇਹ ਦੇਖੋ, ਪੁਰਾਣੇ ਜ਼ਮਾਨੇ 'ਚ ਜਿਹੜੀਆਂ ਔਰਤਾਂ ਹੁੰਦੀਆਂ ਸੀ ਨਾ, ਉਹ ਇਹ ਇਹਨਾਂ ਬੀਆਂ ਨੂੰ ਗਿੱਲੇ ਪੌਣੇ 'ਚ ਜਿਹੜੀ ਆ ਉਹ ਪਾ ਲੈਂਦੀਆਂ ਸੀ ਤਾਂ ਕਿ ਜਿਹੜੇ ਬੀਜ ਸੁੱਕਣ ਨਾ, ਅਤੇ ਫਿਰ ਹੌਲੀ ਹੌਲੀ ਆਰਾਮ ਨਾਲ ਕੱਢਦੀਆਂ ਰਹਿੰਦੀਆਂ ਸੀ ਅਤੇ ਉਹ ਕੱਢੇ ਵੀ ਜਲਦੀ ਜਾਂਦੇ ਸੀ। ਜੇ ਆਪਾਂ ਸੁੱਕੇ ਬੀਜ ਇੱਦਾਂ ਹੀ ਕੱਢੀ ਜਾਵਾਂਗੇ ਤਾਂ ਉਹ ਸਾਡੇ ਹੱਥਾਂ 'ਚ ਵੀ ਵੱਜਣਗੇ। ਵੀਡੀਓ ਦੇਖਣ ਲਈ ਧੰਨਵਾਦ।